ਬਹੁਤ ਅਨੋਖੀ ਹੈ ਮੱਝਾਂ ਦੀ ਇਹ ਕਹਾਣੀ, ਇੱਥੇ ਤੱਕ ਆਉਣ ਦੀ ਤੇ ਇੱਥੋਂ ਫਿਰ ਜਾਣ ਦੀ। ਇੱਕ ਆਵਾਜ਼ ਮਾਰਦੇ ਨੇ ਜਾਗਰ ਸ਼ਾਹ ਜੀ ਤੇ ਪਸ਼ੂ ਸਾਰੇ ਬਾਹਰ ਨਿਕਲ ਆਉਂਦੇ ਨੇ ਤੇ ਆਪਣੇ ਆਪ ਆਪੋ ਆਪਣੇ ਘਰਾਂ ਨੂੰ ਚਲੇ ਜਾਂਦੇ ਆ। ਉਹ ਸਾਰਾ ਨਜ਼ਾਰਾ ਹੁਣ ਤੁਹਾਨੂੰ ਦਿਖਾਉਣਾ, ਜਦੋਂ ਹਾਕ ਵੱਜਣੀ ਉਹ ਵੀ ਦਿਖਾਉਣੀ ਆ।
ਲੈ ਵੀਰੇ ਆ ਲਾ ਹੁਣ ਹੁਣ ਆ ਤਿਆਰ ਕਰ ਲੋ।
ਲਓ ਜੀ, ਹੁਣ ਜਾਗਰ ਸ਼ਾਹ ਜੀ ਇਹਨਾਂ ਨੂੰ ਕੱਢਣਗੇ। ਲਓ ਜੀ, ਆਵਾਜ਼ ਦਿੱਤੀ ਬੁਰਰਾ ਹੈ, ਵਾਹ ਵੀ ਵਾਹ। ਆ ਲਓ ਜੀ, ਬੁਰਰਾ ਹੋ ਗਿਆ ਤੇ ਆਪਣੇ ਆਪ ਸਾਰੀਆਂ ਮੱਝਾਂ ਆ ਗਈਆਂ। ਵਾਹ ਬਈ ਵਾਹ, ਕਿਆ ਡਿਸਪਲਨ ਹੈ, ਕਮਾਲ ਕਰਤੀ ਜਾਗਰ ਸ਼ਾਹ ਜੀ, ਕਮਾਲ ਕਰਤੀ ਹੈ ਤੁਸੀਂ। ਛੱਪੜ ਹੈ, ਛੱਪੜ ਦੇ ਵਿੱਚ ਮੱਝਾਂ ਆਉਂਦੀਆਂ ਨੇ। ਇਹ ਪੂਰੇ ਪਿੰਡ ਦੀਆਂ ਮੱਝਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ। ਤੇ ਇੱਧਰ ਬਾਈ ਜੀ ਖੜੇ ਨੇ, ਇਹ ਕੋਈ ਇਹਨਾਂ ਦੀਆਂ ਮੱਝਾਂ ਨਹੀਂ ਹੈਗੀਆਂ, ਬਲਕਿ ਇਹ ਪੂਰੇ ਪਿੰਡ ਦੀਆਂ ਮੱਝਾਂ, ਪਰ ਸੰਭਾਲਦੇ ਇਹ ਨੇ। ਇਹ ਪੂਰੇ ਪਿੰਡ ਦੀਆਂ ਮੱਝਾਂ ਜੀ, ਜਿਨ੍ਹਾਂ ਜਿਨ੍ਹਾਂ ਨੇ ਰੱਖੀਆਂ ਹੋਈਆਂ ਹੈ।
ਪੂਰੇ ਪਿੰਡ ਦੀਆਂ ਹਾਂ,
ਇਹ ਸਵੇਰੇ ਕਿੰਨੇ ਕੁ ਵਜੇ ਫਿਰ ਆ ਜਾਂਦੀਆਂ ਜੀ?
ਇਹ ਸਵੇਰੇ ਆਉਂਦੇ ਸੱਤ ਵਜੇ।
ਸੰਗਲ ਖੋਲ ਦੇਣੇ ਲੋਕਾਂ ਨੇ, ਹੈਂ।
ਹਾਂ ਹਾਂ,
ਤੇ ਇੱਕ ਮੈਂ ਦੇਖ ਰਿਹਾ ਜੀ, ਆਹ ਮੱਝਾਂ ਇੱਧਰ ਬੰਨੀਆਂ ਹੋਈਆਂ ਜੀ, ਇਹ ਕੀ ਹੈ? ਇਹ ਜਿਹੜੀਆਂ
ਇਹ ਵੀ ਨਵੀਆਂ ਪਾ ਕੇ।
ਇਹ ਨਵੀਂ ਬੱਗ, ਫਿਰ ਉਹਨਾਂ ਨੂੰ ਹਲੇ ਟ੍ਰੇਨਿੰਗ ਦਓਗੇ ਤੁਸੀਂ?
ਹਾਂ ਹਾਂਜੀ ਹਾਂ, ਪੜ੍ਹਾਵਾਂਗੇ ਪਹਿਲਾਂ ਉਹਨਾਂ ਨੂੰ।
ਅੱਛਾ,
ਹਾਂ,
ਕੀ ਪੜਾਉਂਗੇ ਜੀ
ਊੜਾ ਆੜਾ ਪੜ੍ਹਾਉਣਾ ਕਿ ਬੈਠਣਾ ਇੱਥੇ।
ਇਹਨਾਂ ਨੂੰ? ਉੱਠਣਾ ਬੈਠਣ ਦਾ ਢੰਗ ਦੱਸੂਗੇ?
ਹਾਂ, ਫੇਰ ਜਾਏ ਉਹਨੇ।
ਹਾਂ। ਫੇਰ ਤੁਸੀਂ ਘਰ ਘਰ ਜਾ ਕੇ ਛੱਡਣ ਜਾਂਦੇ ਆਪ?
ਨਹੀਂ ਨਹੀਂ, ਆਪ ਹੀ ਜਾ ਬੰਨਾ।
ਆਪਣੇ ਆਪ ਚਲ ਜਾਂਦੀਆਂ ਆਪਣੇ ਘਰ ਆਪੇ?
ਹਾਂ।
ਆ ਦੇਖੋ ਜੀ, ਆ ਦੋ ਉਧਰ ਨੂੰ ਚਲੇ ਗਈਆਂ ਕਿਉਂਕਿ ਉਹਨਾਂ ਦਾ ਘਰ ਉਧਰ ਹੈ। ਆ ਹੋਰ ਨਿਕਲ ਗਈਆਂ, ਆ ਦੇਖੋ, ਤੇ ਬਾਕੀ ਦੀਆਂ ਉਹ ਪਰਾਂ ਨੂੰ ਚਲੇ ਗਈਆਂ। ਸੋ ਸਾਰੀ ਪਹਿਚਾਣ ਆ ਮੱਝਾਂ ਨੂੰ ਵੀ ਕਿਹੜੇ ਅੱਗੇ ਕਿਹੜਾ ਕਿਹਦਾ ਘਰ ਹੈ, ਇਹ ਨਹੀਂ ਵੀ ਇੱਧਰ ਉੱਧਰ ਚਲੇ ਗਈਆਂ ਜੀ। ਆ ਦੇਖੋ ਜੀ, ਆਪਣੇ ਘਰ ਵੜ ਗਈਆਂ ਆਪਣੇ ਆਪ। ਵਾਹ ਵੀ ਵਾਹ, ਕਮਾਲ ਕਰਤੀ। ਆ ਚਲੇ ਗਈਆਂ ਤੇ ਕੋਈ ਨਹੀਂ ਮਗਰ ਲੋ। ਸਤਿ ਸ਼੍ਰੀ ਅਕਾਲ ਜੀ ਦਰਸ਼ਕੋ, ਅੱਜ ਤੁਹਾਡੇ ਨਾਲ ਪੰਜਾਬ ਦੀ ਇੱਕ ਅਨੋਖੀ ਤਸਵੀਰ ਸਾਂਝੀ ਕਰਨ ਜਾ ਰਹੇ ਹਾਂ।
ਪਹਿਲਾ ਪੰਜਾਬ ਸੀ ਜਿਹੜਾ, ਉਹਦੇ ਵਿੱਚ ਜਿਹੜੀ ਭਾਈਚਾਰਕ ਸਾਂਝ ਸੀਗੀ, ਆਪਸੀ ਏਕਾ, ਰਹਿਣ ਸਹਿਣ ਦਾ ਢੰਗ ਉਹ ਇੱਕ ਵੱਖਰਾ ਹੀ ਸੀ। ਹੁਣ ਤਾਂ ਬਹੁਤ ਕੁਝ ਬਦਲ ਗਿਆ। ਪਹਿਲਾਂ ਪਿੰਡਾਂ ਦੇ ਵਿੱਚ ਛੱਪੜ ਹੁੰਦੇ ਸੀ, ਫਿਰ ਉੱਥੇ ਮੱਝਾਂ ਆਉਣੀਆਂ, ਪੂਰੇ ਪਿੰਡ ਦੀਆਂ ਮੱਝਾਂ ਇੱਕ ਬੰਦਾ ਫਿਰ ਸੰਭਾਲਦਾ ਸੀਗਾ। ਹੋਰ ਵੀ ਇਕੱਠੇ ਕੰਮ ਕਰਨੇ, ਜੇ ਕਿਸੇ ਦੇ ਕੋਲ ਚੌਲ ਹੈ ਉਹਨੂੰ ਚੌਲ ਦੇ ਦੇਣੇ ਅਤੇ ਆਪ ਕਣਕ ਲੈ ਲੈਣੀ, ਇਸ ਤਰ੍ਹਾਂ ਦਾ ਚੱਲਦਾ ਰਹਿੰਦਾ ਸੀਗਾ। ਖੈਰ ਹੁਣ ਤਾਂ ਬਹੁਤ ਕੁਝ ਬਦਲ ਗਿਆ ਕਿਉਂਕਿ ਲੋਕ ਸਵਾਰਥੀ ਵੀ ਹੋ ਗਏ ਆ। ਖੈਰ ਪਿੰਡ Binjal ਹੈ ਜੀ ਇਹ, ਤਹਿਸੀਲ raikot ਦਾ ਪਿੰਡ Binjal ਹੈ, ਜਿੱਥੇ ਅੱਜ ਵੀ ਇਹ ਤਸਵੀਰ ਵੇਖਣ ਨੂੰ ਮਿਲਦੀ ਹੈ। ਛੱਪੜ ਹੈ, ਛੱਪੜ ਦੇ ਵਿੱਚ ਮੱਝਾਂ ਆਉਂਦੀਆਂ ਨੇ। ਇਹ ਪੂਰੇ ਪਿੰਡ ਦੀਆਂ ਮੱਝਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਪੂਰੇ ਪਿੰਡ ਦੀਆਂ ਮੱਝਾਂ। ਅਤੇ ਇੱਧਰ ਬਾਈ ਜੀ ਖੜ੍ਹੇ ਨੇ, ਇਹ ਕੋਈ ਇਹਨਾਂ ਦੀਆਂ ਮੱਝਾਂ ਨਹੀਂ ਹੈਗੀਆਂ, ਬਲਕਿ ਇਹ ਪੂਰੇ ਪਿੰਡ ਦੀਆਂ ਮੱਝਾਂ, ਪਰ ਸੰਭਾਲਦੇ ਇਹ ਨੇ। ਸੋ ਇਹਨਾਂ ਦੇ ਨਾਲ ਅੱਜ ਗੱਲਬਾਤ ਕਰਨੀ ਇੱਕ ਬਹੁਤ ਅਨੋਖੀ ਹੈ ਮੱਝਾਂ ਦੀ ਇਹ ਕਹਾਣੀ, ਇੱਥੇ ਤੱਕ ਆਉਣ ਦੀ ਅਤੇ ਇੱਥੋਂ ਫਿਰ ਜਾਣ ਦੀ। ਉਹ ਸਾਰੀ ਗੱਲਬਾਤ ਕਰਾਂਗੇ ਕਿਸ ਤਰ੍ਹਾਂ ਵੀ ਪਹਿਲਾਂ ਕਰਦੇ ਹੁੰਦੇ ਸੀ, ਕਿਉਂਕਿ ਇਹ ਕੰਮ ਇਹਨਾਂ ਦੇ ਪੁਰਖਿਆਂ ਤੋਂ ਚੱਲਦਾ ਆ ਰਿਹਾ। ਸੋ ਗੱਲਬਾਤ ਕਰਾਂਗੇ ਜਾਗਰ ਸ਼ਾਹ ਜੀ ਦੇ ਨਾਲ। ਜਾਗਰ ਸ਼ਾਹ ਤੁਹਾਡਾ ਨਾਮ ਜੀ?
ਹਾਂਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਚੜ੍ਹਦੀ ਕਲਾ, ਠੀਕ ਠਾਕ ਹੈ ਨਾ?
ਹਾਂ ਹਾਂ, ਚੜ੍ਹਦੀ ਕਲਾ। ਹਾਂ ਜਮਾ।
ਹੱਥ 'ਚ ਪੱਥਰ ਫੜਿਆ ਹੋਇਆ ਜੀ, ਕੀ ਗੱਲ?
ਇਹ ਗਲੀ ਗੁਲੀ ਕਰਨੀ ਪੈਂਦੀ ਇਹਨਾਂ ਦੇ।
ਅੱਛਾ, ਕੀ ਗੱਲ, ਮਤਲਬ ਕਿ ਇਹ ਜਿਹੜੀ ਤੰਗ ਕਰਦੀ ਜਿਹੜੀ ਉਹ?
ਹਾਂ ਹਾਂ,
ਇਹ ਪੂਰੇ ਪਿੰਡ ਦੀਆਂ ਮੱਝਾਂ ਜੀ ਜਿਨ੍ਹਾਂ ਜਿਨ੍ਹਾਂ ਨੇ ਰੱਖੀਆਂ ਹੋਈਆਂ ਹੈ।
ਪੂਰੇ ਪਿੰਡ ਦੀਆਂ। ਹਾਂ,
ਇਹ ਸਵੇਰੇ ਕਿੰਨੇ ਕੁ ਵਜੇ ਫਿਰ ਆ ਜਾਂਦੀਆਂ ਜੀ?
ਇਹ ਸਵੇਰੇ ਆਉਂਦੇ ਸੱਤ ਵਜੇ।
ਸੰਗਲ ਖੋਲ੍ਹ ਦੇਣੇ ਲੋਕਾਂ ਨੇ ਹੈਂ
ਹਾਂ ਹਾਂ,
ਘਰਾਂ ਤੋਂ, ਫਿਰ ਆਪਣੇ ਆਪ ਇਹਨਾਂ ਨੇ ਆ ਜਾਣਾ ਇੱਥੇ ਤੱਕ। ਜੀ ਹੁਣ ਤੁਹਾਨੂੰ ਪਹਿਚਾਣ ਹੈਗੀ ਵੀ ਕਿਹੜੀ ਮੱਝ ਕਿਹਦੀ ਹੈ?
ਆਪਦੇ ਆਪ ਹੀ। ਹਾਂ ਹਾਂ
ਕੋਈ ਇੱਧਰ ਉੱਧਰ ਵੀ ਹੋ ਜਾਂਦੀ ਹੈ ਵੀ ਉਹਨੂੰ ਲੱਭਣਾ ਲੱਭਣਾ ਵੀ ਪੈਂਦਾ, ਹੋ ਜਾਂਦਾ ਇਸ ਤਰ੍ਹਾਂ ਕੋਈ?
ਹਾਂ ਹਾਂ, ਹੋ ਜਾਂਦੇ। ਹਾਂ,
ਫਿਰ ਐਂ ਤਾਂ ਨਹੀਂ ਕਹਿੰਦੇ ਵੀ ਭਾਈ ਸਾਡੀ ਜਾਗਰ ਸ਼ਾਹ ਨੇ ਸਾਡੀ ਤਾਂ ਮੱਝ ਖੋਤੀ ਜਾਂ ਇਸ ਤਰ੍ਹਾਂ ਕਰਤਾ?
ਨਹੀਂ ਨਹੀਂ,
ਹਾਂਜੀ। ਇਹ ਕਿੰਨੀ ਦੇਰ ਤੋਂ ਚੱਲਦਾ ਆ ਰਿਹਾ ਤੁਹਾਡਾ ਕੰਮ ਜੀ?
ਇਹ ਬਹੁਤ ਚਿਰ ਤੋਂ ਆਉਂਦਾ, ਪਿਓ ਦਾਦਿਆਂ ਦੇ ਕਰਾਉਂਦਾ।
ਪਿਓ ਦਾਦਿਆਂ ਤੋਂ ਹੈ।
ਹਾਂ
ਬੱਲੇ ਬੱਲੇ। ਤੁਸੀਂ ਵੀ ਫਿਰ ਸੱਤ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਇੱਥੇ ਬੰਨੇ ਰਹਿੰਦੇ ਨਾਲ ਕਿ ਜਾਂ ਕਿ ਚੱਲ ਜਾਂਦੇ ਵਿੱਚ ਨੂੰ ਕੋਈ ਕੰਮ ਕੁਮ ਕਰ?
ਹਾਂ ਹਾਂ, ਨਾ ਚਲੇ ਹੀ ਜਾਂਦੇ ਪਈ ਦੀ।
ਹਾਂ, ਜੇ ਵਿੱਚ ਦੀ ਚਲੇ ਗਏ ਫਿਰ ਇਹ ਆਪਣੇ ਆਪ ਇਹਨਾਂ ਨੇ ਇੱਥੇ ਤੱਕ ਇਹ ਇਹ ਆਪਣੇ ਆਪ ਵਿੱਚ ਬੜੀਆਂ ਰਹਿੰਦੀਆਂ।
ਹਾਂ,
ਹਾਂਜੀ
ਇਹ ਆਪ ਹੀ ਬੈਠੇ ਰਹਿੰਦੀਆਂ।
ਹਾਂ। ਕਦੇ ਐਂ ਤਾਂ ਨਹੀਂ ਹੋਇਆ ਕੋਈ ਇਹੋ ਜਿਹਾ ਇੰਸੀਡੈਂਟ ਵੀ ਇੱਕ ਕਿਸੇ ਦੀ ਭਾਈ ਮੱਝ ਖੋ ਗਈ, ਗੁੰਮ ਗਈ, ਇੱਥੇ ਤੁਹਾਡੇ ਕੋਲ ਆਈ ਹੋਈ?
ਨਹੀਂ ਨਹੀਂ, ਨਾ,
ਕਦੇ ਵੀ ਨਹੀਂ ਹੋਈ ਵਾਪਰੀ ਜਿਹੜੀ ਘਟਨਾ? ਤੇ ਇੱਕ ਮੈਂ ਦੇਖ ਰਿਹਾ ਜੀ ਆਹ ਮੱਝਾਂ ਇੱਧਰ ਬੰਨੀਆਂ ਹੋਈਆਂ ਜੀ, ਇਹ ਕੀ ਹੈ? ਇਹ ਜਿਹੜੀਆਂ
ਇਹ ਨਵੀਆਂ ਵਾ ਪੱਗ।
ਇਹ ਨਵੀਂ ਬੱਗ।
ਹਾਂ, ਇਹ ਨਵਾਂ ਵਾ
ਅੱਛਾ, ਇਹਨੂੰ ਕੀ ਕਹਿੰਦੇ ਆ ਜੀ ਜਿਹੜਾ ਇਹ ਚੀਜ਼ ਆਪਾਂ ਇਹ ਕਹਿੰਦੇ ਬੱਗ ਛੱਡਣਾ ਹਨਾ?
ਬਾਗੀ ਛੱਡਣਾ। ਹਾਂ,
ਹਾਂ, ਬੱਗ ਛੱਡੀ। ਇਹ ਹੁਣ ਇੱਥੇ ਲਾਗਲੇ ਪਿੰਡਾਂ ਦੇ ਵਿੱਚ ਵੀ ਛੱਡਦੇ ਆ ਜੀ?
ਨਹੀਂ, ਇੱਥੇ ਹੀ ਆ ਸਾਡੇ।
ਹਾਂ, ਇਕੱਲਾ ਇੱਕੋ ਪਿੰਡ ਆ ਕੋ ਹੋਰ ਵੀ ਕੋਈ ਪਿੰਡ ਹੈਗਾ?
ਹਾਂ, ਜਾਂ ਛੀਨੀ ਵਾਲਾ।
ਛੀਨੀ ਵਾਲਾ, ਉੱਥੇ ਵੀ ਬੱਗ ਛੱਡਦੇ ਆ।
ਹਾਂ ਹਾਂ,
ਅੱਛਾ ਜੀ।
ਸੋ ਬਿਲਕੁਲ ਦੇਖੋ, ਇਹ ਇਹ ਤਾਂ ਸਕੂਲ ਵਾਲਾ ਕੰਮ ਆ ਵੀ ਭਾਈ ਜਿਹੜਾ ਬੱਚਾ ਨਵਾਂ ਉਹ ਜਿੱਦ ਜੀ ਕਰਦਾ ਹੁੰਦਾ ਵੀ ਮੈਂ ਨਹੀਂ, ਜਾਂ ਫਿਰ ਉਹਨੂੰ ਪੁਰਾਣੇ ਬੱਚਿਆਂ ਦੇ ਵਿੱਚ ਰਲਾਇਆ ਨਹੀਂ ਜਾਂਦਾ ਛੇਤੀ ਛੇਤੀ ਵੀ ਐਵੇਂ ਸ਼ਰਾਰਤ ਕਰੂੰਗਾ, ਇਸ ਕਰਕੇ ਉਹ ਸਕੂਲ ਵਾਲਾ ਕੰਮ ਆ। ਉਹ ਬੰਨੀਆਂ ਹੋਈਆਂ ਉੱਧਰ, ਕਹਿੰਦੇ ਉਹ ਅਜੇ ਨਵੀਆਂ, ਫਿਰ ਉਹਨਾਂ ਨੂੰ ਹਲੇ ਟ੍ਰੇਨਿੰਗ ਦਓਗੇ ਤੁਸੀਂ?
ਹਾਂਜੀ ਹਾਂ, ਪੜ੍ਹਾਵਾਂਗੇ ਪਹਿਲਾਂ ਉਹਨਾਂ ਨੂੰ।
ਅੱਛਾ,
ਹਾਂ,
ਕੀ ਪੜਾਉਂਗੇ ਜੀ
ਊੜਾ ਆੜਾ ਪੜ੍ਹਾਉਣਾ ਕਿ ਬੈਠਣਾ ਇੱਥੇ।
ਇਹਨਾਂ ਨੂੰ? ਉੱਠਣਾ ਬੈਠਣ ਦਾ ਢੰਗ ਦੱਸੂਗੇ।
ਹਾਂ, ਫੇਰ ਜਾਏ ਉਹਨੇ ਗਿੱਜਣਾ।
ਹਾਂ, ਕਿੰਨੇ ਦਿਨ ਲੱਗੂਗੇ ਜੀ ਉਹਨੂੰ?
ਉਹ ਲੱਗ ਜੀ ਹਫਤਾ ਦਾ।
ਅੱਛਾ, ਹਫਤੇ ਦਸ ਦਿਨ ਦੇ।
ਹਾਂ ਹਾਂ,
ਠੀਕ ਹੈ। ਹੁਣ ਕਿੰਨੇ ਦਿਨ ਤੋਂ ਮਤਲਬ ਕਿ ਇੱਥੇ ਬੰਨੀਆਂ ਹੋਈਆਂ ਜੀ ਇਹ?
ਇਹ ਦੋ ਕੁ ਦਿਨ ਹੀ ਹੋਇਆ ਜੀ।
ਅੱਛਾ, ਕੋਈ ਵੀ ਨਵੀਂ ਆਊਗੀ ਤਾਂ ਉਹਨੂੰ ਸਿੱਧਾ ਭਾਈ ਇਜਾਜ਼ਤ ਨਹੀਂ ਹੈਗੀ, ਪਹਿਲਾਂ ਉੱਥੇ ਬੰਨੀ, ਉੱਥੇ ਚਲੋ ਭਾਈ ਟ੍ਰੇਨਿੰਗ ਲਓ, ਫੇਰ ਉਸ ਤੋਂ ਬਾਅਦ ਦੇਖਾਂਗੇ।
ਹਾਂ, ਨਹੀਂ ਨਹੀਂ, ਪਹਿਲਾਂ ਉੱਥੇ।
ਤੇ ਹੁਣ ਇਹ ਸੱਤ ਵਜੇ ਆ ਜਾਂਦੀ ਆ, ਹੁਣ ਲਗਭਗ ਪੰਜ ਚਾਰ ਮਿੰਟਾਂ ਦੇ ਵਿੱਚ ਇਹਨਾਂ ਨੇ ਇੱਥੋਂ ਛੱਡ ਦੇਣੀ ਆ। ਮਤਲਬ ਕਿ ਫੇਰ ਤੁਸੀਂ ਘਰ ਘਰ ਜਾ ਕੇ ਛੱਡਣ ਜਾਂਦੇ ਆਪ?
ਨਹੀਂ ਨਹੀਂ, ਆਪ ਹੀ ਜਾ ਵੜਨਾ ਹੈ।
ਆਪਣੇ ਆਪ ਚਲ ਜਾਂਦੀਆਂ ਆਪਣੇ ਘਰ ਆਪੇ ਹਰੇਕ ਮੱਝ ਕੱਟੀ ਨੇ?
ਹਾਂ
ਹਾਂਜੀ।
ਹਾਂ
ਦੇਖੋ ਮੈਂ ਤਾਂ ਕਹਿੰਦਾ ਫਿਰ ਬੰਦਿਆਂ ਨਾਲੋਂ ਜੀ ਫਿਰ ਪਸ਼ੂ ਸਮਝਦਾਰ ਹੋ ਗਏ,
ਹਾਂ ਹਾਂ, ਇਹ ਬੰਦਾ ਗਵਾ ਜਾਂਦਾ, ਬੰਦਾ ਗਵਾ ਜਾਂਦਾ, ਪਸ਼ੂ ਨਹੀਂ ਗਵਾਚਦਾ।
ਹੈ ਨਾ ਜੀ? ਹਾਂ, ਇੱਥੋਂ ਇਹਨਾਂ ਨੇ ਛੱਡ ਦੇਣਾ, ਇੱਥੋਂ ਕੱਢਣਾ, ਕੱਢਣ ਦਾ ਵੀ ਅੰਦਾਜ਼ ਨਵਾਂ ਹੀ ਆ। ਆਏ ਨਹੀਂ ਹੈਗਾ ਵੀ ਇਹਨਾਂ ਨੇ ਹੁਣ ਤੁਸੀਂ ਵਿੱਚ ਵੜਨਾ ਜੀ ਇਹਦੇ
ਨਾ ਨਾ,
ਇਹਦੇ ਵਿੱਚ ਨਹੀਂ ਵੜਨਾ, ਇਹਨਾਂ ਨੇ ਆਵਾਜ਼ ਦੇ ਦੇਣੀ, ਬਸ ਹਾਕ ਮਾਰ ਦੇਣੀ ਤੁਸੀਂ। ਹਾਂਜੀ, ਬੜੇ ਸਮਝਦਾਰ ਨੇ ਪਸ਼ੂ, ਪਰ ਪਸ਼ੂਆਂ ਤੋਂ ਕੁਝ ਸਿੱਖੀਏ ਵੀ ਇੱਕ ਆਵਾਜ਼ ਮਾਰੇ ਤੋਂ, ਜਦੋਂ ਇਹਨਾਂ ਨੂੰ ਪਤਾ ਵੀ ਡਿਸਿਪਲਨ ਇਹ ਹੈ, ਇੱਕ ਆਵਾਜ਼ ਮਾਰਦੇ ਨੇ ਜਾਗਰ ਸ਼ਾਹ ਜੀ ਤੇ ਪਸ਼ੂ ਸਾਰੇ ਬਾਹਰ ਨਿਕਲ ਆਉਂਦੇ ਨੇ ਤੇ ਆਪਣੇ ਆਪ ਆਪੋ ਆਪਣੇ ਘਰਾਂ ਨੂੰ ਚਲੇ ਜਾਂਦੇ ਆ।
ਹਾਂ,
ਉਹ ਸਾਰਾ ਨਜ਼ਾਰਾ ਹੁਣ ਤੁਹਾਨੂੰ ਦਿਖਾਉਣਾ, ਜਦੋਂ ਹਾਕ ਵੱਜਣੀ ਉਹ ਵੀ ਦਿਖਾਉਣੀ ਆ, ਕਿਵੇਂ ਪਸ਼ੂਆਂ ਨੂੰ ਹਾਕ ਮਾਰਦੇ ਆ, ਹਾਕ ਮਾਰਨ ਤੋਂ ਬਾਅਦ ਕਿਵੇਂ ਇਹ ਨਿਕਲ ਆਉਂਦੇ ਆ, ਫਿਰ ਕਿਵੇਂ ਇਹ ਆਪੋ ਆਪਣੇ ਘਰਾਂ ਨੂੰ ਚਲੇ ਜਾਂਦੇ। ਕਿਤੇ ਇਹ ਤਾਂ ਨਹੀਂ ਹੈ ਵੀ ਸਮਾਂ ਕਿ ਇਹਨਾਂ ਨੂੰ ਕੋਈ ਸਮਾਂ ਹੀ ਪਤਾ ਹੋਵੇ ਵੀ ਉਦੋਂ ਹੀ ਨਿਕਲਣਾ, ਜਦੋਂ ਮਰਜ਼ੀ ਹਾਕ ਮਾਰ ਦਿਓ ਤੁਸੀਂ?
ਨਹੀਂ ਜੀ, ਸਮੇਂ ਤੇ ਨਿਕਲਦੀਆਂ।
ਹਾਂਜੀ, ਨਹੀਂ ਮਤਲਬ ਕਿ ਮੰਨ ਲਓ ਹੁਣ ਤੁਸੀਂ ਹਾਕ ਦੇ ਆਵਾਜ਼ ਦੇ ਦਿੱਤੀ, ਹੁਣ ਵੀ ਨਿਕਲੇ ਆਉਂਗੀਆਂ?
ਹਾਂ ਹਾਂ, ਹੁਣ ਨਿਕਲ ਆਉਂਦੀਆਂ।
ਨਿਕਲੇ ਆਉਣਗੀਆਂ ਹੈ।
ਹਾਂ,
ਅੱਛਾ, ਮੈਂ ਕਿਹਾ ਕਿਤੇ ਆਏ ਆ ਵੀ ਨਹੀਂ ਇੰਨੇ ਵਜੇ ਨਿਕਲਾਂਗੇ, ਜਦੋਂ ਤੁਸੀਂ ਆਵਾਜ਼ ਦੇਤੀ ਉਦੋਂ।
ਨਹੀਂ ਨਹੀਂ, ਹਾਂ,
ਵਾਹ ਵਾਹ ਵਾਹ। ਤੇ ਹੋਰ ਕੀ ਕੰਮਕਾਰ ਕੀ ਹੈ ਜੀ ਆਪਣਾ ਫਿਰ ਹੋਰ ਨਾਲ?
ਮੈਂ ਹੋਰ ਕੋਈ ਕੰਮ ਕਰਦੀ, ਇਹੀ ਕੰਮ ਕਰਦਾ।
ਇਹੀ ਕੰਮਕਾਰ ਆ।
ਹਾਂ, ਨਹੀਂ, ਦਾਣੇ ਮਿਲਦੇ ਜੀ।
ਇਹਦੀ ਤਨਖਾਹ ਮਿਲਦੀ ਜੀ ਪਿੰਡ ਵੱਲੋਂ? ਅੱਛਾ, ਦਾਣੇ ਦਿੰਦੇ ਆ।
ਹਾਂ,
ਫਿਰ ਦਾਣੇ ਜਦੋਂ ਸੀਜ਼ਨ ਆਉਂਦਾ ਜੀ ਉਦੋਂ ਹੀ ਜਿਹੜਾ ਦਾਣੇ ਮਿਲਦੇ ਉਹਦੇ ਨਾਲ ਫਿਰ ਸਾਰਾ ਗੁਜ਼ਾਰਾ ਹੋ ਜਾਂਦਾ ਜੀ?
ਉਹ ਰਹੀਆਂ ਦੇ ਗੁਜ਼ਾਰਾ ਕਰ ਹੋਣਾ ਪੈਂਦਾ ਜੀ।
ਕਰਨਾ ਪੈਂਦਾ ਹੈ।
ਹਾਂ,
ਇਹ ਜਿਹੜੇ ਤੁਹਾਡੇ ਪਿਤਾ ਜੀ ਸੀਗੇ ਜਾਂ ਦਾਦਾ ਜੀ, ਉਹ ਵੀ ਫਿਰ ਦਾਣੇ ਦੇ ਆਸਰੇ 'ਚ
ਦਾਣੇ ਤੇ। ਹਾਂ,
ਇਸ ਤਰ੍ਹਾਂ ਵੀ ਹੁੰਦਾ ਵੀ ਪੈਸੇ ਵਗੈਰਾ ਦੇ ਜਾਂ ਦੇ ਦਿੰਦੇ ਆ?
ਨਹੀਂ ਨਹੀਂ,
ਹਾਂ, ਜਿਹੜਾ ਪਸ਼ੂ ਫਿਰ ਬਿਮਾਰ ਠਮਾਰ ਹੋ ਗਿਆ ਵਿੱਚ ਜਾਂ ਕੁਛ ਪਤਾ ਲੱਗ ਜਾਂਦਾ ਉਹਦਾ?
ਉਹ ਦੱਸ ਦਈਦਾ ਜੀ ਹੁਣ।
ਅੱਛਾ, ਹੋ ਵੀ ਜਾਂਦਾ ਜੀ ਵੈਸੇ?
ਹਾਂ, ਹੋ ਜਾਂਦਾ, ਬੁਖਾਰ ਬਖੂਰ ਚੜ੍ਹ ਜਾਂਦਾ।
ਅੱਛਾ,
ਹਾਂ,
ਹੂੰ। ਸੋ ਬਿਲਕੁਲ ਇਹ ਮੱਝਾਂ ਪਿੰਡ Binjal ਦੀਆਂ ਤੇ ਹਾਂ ਵੀਰੋ, ਕੀ ਹਾਲ ਹੈ ਬਈ ਤੁਹਾਡਾ ਮੁੰਡਿਓ? ਠੀਕ ਹੈ? Binjal ਪਿੰਡ ਦੇ ਹੀ ਆ ਤੁਸੀਂ?
ਹਾਂਜੀ।
ਇਹਨਾਂ ਦੇ ਰਿਸ਼ਤੇਦਾਰ?
ਨਹੀਂ, ਊਂ ਬੈਠ ਜਾਂਦੇ ਜੀ।
ਵੈਸੇ ਬੈਠ ਜਾਂਦੇ ਆ?
ਹਾਂਜੀ।
ਅੱਛਾ, ਰੋਜ਼
ਕਦੇ ਕਦੇ ਆ ਜਾਈਦੀ ਜੀ ਟਾਈਮ।
ਮੱਝਾਂ ਦੀ ਪਿੱਠ 'ਤੇ ਬੈਠ ਕੇ ਝੂਟੇ ਤਾਂ ਨਹੀਂ ਲੈਂਦੇ?
ਨਹੀਂ ਨਹੀਂ ਜੀ।
ਹਾਂ, ਲੈ ਲੈ ਕਰੋ ਯਾਰ।
ਨਹੀਂ ਜੀ।
ਕਿਹੜੀ ਕਲਾਸ 'ਚ ਪੜ੍ਹਦੇ?
ਦਸਵੀਂ ਜੀ।
ਦਸਵੀਂ 'ਚ?
ਹਾਂਜੀ। ਨੌਵੀਂ।
ਨੌਵੀਂ 'ਚ ਤੂੰ ਹੈ? ਠੀਕ ਹੈ, ਠੀਕ ਹੈ। ਤੇ ਮੋਬਾਇਲ ਤੇ ਬਿਨਾਂ ਸਰਦਾ ਨਹੀਂ ਆਪਣਾ, ਹੈ ਨਾ? ਮੋਬਾਇਲ ਬਿਨਾਂ ਹੁਣ ਕਿਸੇ ਦਾ ਵੀ ਨਹੀਂ ਸਰਦਾ ਬਾਈ, ਕੀ ਕਰੀਏ।
ਲੈ ਵੀਰੇ ਆ ਲਾ ਹੁਣ, ਹੁਣ ਆ ਤਿਆਰ ਕਰ ਲੋ। ਫੋਟੋ ਮੂਹਰਿਓਂ ਖਿੱਚਣੀ ਆ, ਮਗਰੋਂ ਖਿੱਚਣੀ ਆ?
ਇੱਧਰੋਂ ਹੀ ਕਰ ਲੈਣੀ ਜੀ ਆਪਾਂ ਨੇ, ਇੱਥੇ ਜਿੱਥੇ ਹੈਗੇ। ਕਿੱਧਰ ਨੂੰ ਨਿਕਲਣਾ, ਕਿੱਧਰੋਂ ਆਏ ਨੇ?
ਇਹਨਾਂ ਅੱਧੇ ਇੱਧਰ ਨਿਕਲਣਾ, ਅੱਧੇ ਉੱਧਰ ਨਿਕਲਣਾ।
ਅੱਛਾ, ਜਿਨ੍ਹਾਂ ਨੇ ਇੱਧਰ ਨੂੰ ਜਾਣਾ ਉਹਨਾਂ ਨੇ,
ਹਾਂ, ਨਹੀਂ ਨਹੀਂ, ਇੱਧਰ ਚਾਰ ਕੀ ਜਾਣੀਆਂ, ਬਾਕੀ ਤਾਂ ਇੱਥੇ ਆਏ ਜਾਣੀਆਂ।
ਅੱਛਾ ਇੱਥੋਂ, ਠੀਕ ਹੈ। ਆਹ ਦੇਖੋ ਜੀ, ਹੁਣ ਆਵਾਜ਼ ਲਗਾਉਣ ਲੱਗੇ ਆ ਭਾਈ, ਨਿਕਲਣ ਲੱਗੀਆਂ।
ਹਾਂ, ਆ ਲਾ ਲਓ।
ਹਾਂਜੀ, ਚਲੋ ਜੀ, ਦੋ ਆਵਾਜ਼।
ਕੱਟੀ ਖੋਲ ਦੇ। ਉਹ ਨਿੱਕੀ
ਲਓ ਜੀ, ਹੁਣ ਜਾਗਰ ਸ਼ਾਹ ਜੀ ਇਹਨਾਂ ਨੂੰ ਕੱਢਣਗੇ।
ਹੈਲੋ।
ਲਓ ਜੀ, ਆਵਾਜ਼ ਦਿੱਤੀ ਬੁਰਰਾ ਹੈ, ਵਾਹ ਵੀ ਵਾਹ। ਆ ਲਓ ਜੀ, ਬੁਰਰਾ ਹੋ ਗਿਆ ਤੇ ਆਪਣੇ ਆਪ ਸਾਰੀਆਂ ਮੱਝਾਂ ਆ ਗਈਆਂ। ਵਾਹ ਬਈ ਵਾਹ, ਕਿਆ ਡਿਸਪਲਨ ਹੈ, ਕਮਾਲ ਕਰਤੀ ਜਾਗਰ ਸ਼ਾਹ ਜੀ, ਕਮਾਲ ਕਰਤੀ ਹੈ ਤੁਸੀਂ। ਲਓ ਜੀ, ਵਾਹ ਜੀ ਵਾਹ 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 ਵਾਹ। ਇੱਕ ਆਵਾਜ਼ ਦੇ ਨਾਲ ਮੱਝਾਂ ਬਾਹਰ ਆ ਗਈਆਂ। ਦੇਖੋ, ਆਪੋ ਆਪਣੇ ਘਰ ਨੂੰ ਇਹਨਾਂ ਨੇ ਆਪਣੇ ਆਪ ਚਲੇ ਜਾਣਾ ਤੇ ਇਹਨਾਂ ਨੇ ਇੱਥੇ ਹੀ ਰਹਿਣਾ। ਬਹੁਤ ਕਮਾਲ ਹੈ, ਬਹੁਤ ਕੁਝ ਸਿੱਖਣ ਨੂੰ ਮਿਲਦਾ ਬਾਈ ਪਸ਼ੂਆਂ ਤੋਂ ਵੀ ਫਿਰ। ਤੇ ਆਹ ਦੇਖੋ ਜੀ, ਆਹ ਦੋ ਉਧਰ ਨੂੰ ਚਲੇ ਗਈਆਂ ਕਿਉਂਕਿ ਉਹਨਾਂ ਦਾ ਘਰ ਉਧਰ ਹੈ। ਆਹ ਹੋਰ ਨਿਕਲ ਗਈਆਂ, ਆਹ ਦੇਖੋ, ਤੇ ਬਾਕੀ ਦੀਆਂ ਉਹ ਪਰਾਂ ਨੂੰ ਚਲੇ ਗਈਆਂ। ਮਾੜੀ ਜੀ ਆਵਾਜ਼ ਮਾੜੀ ਜਿਹੀ ਦੁਬਾਰਾ ਮਾਰ ਕੇ ਦੱਸਿਓ ਜੀ, ਕਿਸ ਤਰ੍ਹਾਂ ਮਾਰੀ ਸੀ ਜੀ ਇਹ? ਵਾਹ ਵੀ ਵਾਹ। ਤੇ ਉਹ ਮੱਝਾਂ ਉਧਰ ਨੂੰ ਚਲੇ ਗਈਆਂ ਜੀ, ਉਹ ਉਹ ਕਿੱਥੇ ਨਿਕਲਣਗੀਆਂ? ਉਧਰੋਂ
ਓ ਇਹ ਪੁਲ ਕੋਲ ਦੀ।
ਉਹ ਪੁਲ ਕੋਲ ਦੀ ਨਿਕਲਣਗੀਆਂ। ਉਹ ਦੇਖੋ ਜੀ, ਉਹ ਮੱਝਾਂ ਜਾ ਰਹੀਆਂ। ਵਾਹ ਜੀ ਵਾਹ। ਸੋ ਕਮਾਲ ਦੀ ਗੱਲ ਹੈ, ਦੇਖੋ ਆਪਣੇ ਆਪ ਆਪੋ ਆਪਣੇ ਘਰਾਂ ਨੂੰ ਚਲੇ ਗਈਆਂ। ਜਿਨ੍ਹਾਂ ਨੇ ਉੱਧਰ ਜਾਣਾ ਉਹ ਦੇਖੋ ਉਹ ਜਾ ਰਹੀਆਂ ਪਰੇ।
ਸੋ ਇਹ ਹੈ Binjal ਪਿੰਡ ਦੀ ਇਹ ਕਹਾਣੀ ਮੱਝਾਂ ਦੀ, ਜਾਗਰ ਸ਼ਾਹ ਜੀ ਦੀ। ਸ਼ਾਹ ਸਾਹਿਬ ਕਹਿੰਦੇ ਬਹੁਤ ਲੰਮੇ ਸਮੇਂ ਤੋਂ ਪੁਰਖਿਆਂ ਜਿਹੜੀ ਕਿੱਤਾ ਹੈ, ਪਿਤਾ ਪੁਰਖੀ ਕਿੱਤੇ ਨੂੰ ਸੰਭਾਲਦੇ ਨੇ, ਮੱਝਾਂ ਨੂੰ ਸਾਂਭਦੇ ਨੇ, ਉਹਨਾਂ ਦੀ ਸਾਂਭ ਸੰਭਾਲ ਕਰਦੇ ਨੇ। ਤੇ ਮੱਝਾਂ ਨੇ ਜੋ ਸਮਝਦਾਰੀ ਦਿਖਾਈ ਆ ਉਹ ਤੁਸੀਂ ਆਪ ਵੇਖਿਆ, ਇੱਕ ਆਵਾਜ਼ ਤੋਂ ਬਾਅਦ ਕਿਵੇਂ ਮੱਝਾਂ ਸਾਰੀਆਂ ਬਾਹਰ ਆ ਗਈਆਂ ਤੇ ਆਪੋ ਆਪਣੇ ਘਰਾਂ ਨੂੰ ਚਲੇ ਗਈਆਂ। ਪਰ ਅਸੀਂ ਜਿਨ੍ਹਾਂ ਨੂੰ ਸਾਨੂੰ ਮਨੁੱਖਾਂ ਨੂੰ ਜਨਮ ਪਰਮਾਤਮਾ ਨੇ ਮਨੁੱਖਾ ਜਨਮ ਦਿੱਤਾ, ਦਿਮਾਗ ਦਿੱਤਾ, ਜੇ ਉਹਨਾਂ ਨੂੰ ਚੰਗੇ ਕੰਮ ਦੇ ਲਈ ਵੀ ਹੋਕਾ ਮਾਰ ਦਈਏ ਨਾ ਬਾਈ ਜੀ, ਤਾਂ ਵੀ ਨਿਕਲਦੇ ਨਹੀਂ ਹੈਗੇ, ਸਵਾਰਥ ਦੇ ਲਈ ਇਹ ਨਿਕਲਦੇ ਆ। ਪਰ ਸਾਫ਼ ਤੌਰ 'ਤੇ ਦੇਖੋ ਹੁਣ ਉਹ ਮੱਝਾਂ ਪਰਾਂ ਪਰਲੀ ਸਾਈਡ ਨਿਕਲ ਰਹੀਆਂ ਨੇ। ਸੋ ਇਹ ਪੰਜਾਬ ਦੀ ਤਸਵੀਰ ਤੁਹਾਨੂੰ ਦਿਖਾਈ ਹੈ। ਪਹਿਲਾਂ ਵੀ ਇਸੇ ਤਰ੍ਹਾਂ ਜਿਹੜਾ ਹੁੰਦੀ ਸੀ ਪੰਜਾਬ ਦੀ ਇਹ ਤਸਵੀਰ ਜਿਹੜੀ ਤੁਸੀਂ ਅੱਜ ਦੇਖੀ ਹੈ, ਇਸੇ ਤਰ੍ਹਾਂ ਦਾ ਸੀ ਪੰਜਾਬ। ਉਹ ਪਰੇ ਦੇਖੋ ਜੀ, ਜਾ ਨਿਕਲ ਰਹੀਆਂ ਨੇ ਮੱਝਾਂ ਤੇ ਆਪੋ ਆਪਣੇ ਘਰਾਂ ਨੂੰ ਇਹਨਾਂ ਨੇ ਚਲੇ ਜਾਣਾ। ਜਾਗਰ ਸ਼ਾਹ ਜੀ ਨੇ ਉਸ ਤੋਂ ਬਾਅਦ ਚਲੇ ਜਾਣਾ। ਸੋ ਤੁਹਾਨੂੰ ਕਿਸ ਤਰ੍ਹਾਂ ਲੱਗੀ ਅੱਜ ਦੀ ਇਹ ਕਹਾਣੀ, ਅੱਜ ਦੀ ਇਹ ਤਸਵੀਰ ਜਾਂ ਇਹ ਜੋ ਮੁਲਾਕਾਤ ਜਾਗਰ ਜੀ ਹੋਰਾਂ ਨਾਲ ਕੀਤੀ? ਹਾਲਾਂਕਿ ਬਹੁਤ ਜ਼ਿਆਦਾ ਤਾਂ ਨਹੀਂ ਗੱਲਬਾਤ ਕਰਦੇ, ਉਹਨਾਂ ਕੀ ਜਵਾਬ ਦਿੰਦੇ ਨੇ, ਪਰ ਇਹ ਤਸਵੀਰ ਦਿਖਾਉਣ ਦੇ ਲਈ ਸਾਨੂੰ ਪਤਾ ਲੱਗਿਆ ਸੀਗਾ, ਤਾਂ ਉਹਦੇ ਲਈ ਵਿਸ਼ੇਸ਼ ਤੌਰ 'ਤੇ ਅਸੀਂ ਇੱਥੇ ਚੱਲ ਕੇ ਆਏ। ਮੈਨੂੰ ਲੱਗਦਾ ਵੀ ਪੰਜਾਬ ਦੀ ਇਹ ਤਸਵੀਰ ਇੱਕ ਸਾਡੇ ਇਤਿਹਾਸ ਦਾ ਹੀ ਹਿੱਸਾ ਰਹਿ ਜੂਗੀ ਵੀ ਅਸੀਂ ਇਸ ਤਰ੍ਹਾਂ ਕਰਦੇ ਹੁੰਦੇ ਸੀ। ਹੋਰ ਦੋ ਚਾਰ ਦਹਾਕਿਆਂ ਦੇ ਵਿੱਚ ਉਹ ਚੀਜ਼ਾਂ ਅਲੋਪ ਹੁੰਦੀਆਂ ਜਾ ਰਹੀਆਂ ਨੇ। ਸਾਡੀਆਂ ਜਿਹੜੀਆਂ ਵਿਰਾਸਤੀ ਨੇ, ਸੱਭਿਅਕ ਨੇ, ਉਹ ਚੀਜ਼ਾਂ ਤੋਂ ਕਿਤੇ ਨਾ ਕਿਤੇ ਅਸੀਂ ਦੂਰ ਹੁੰਦੇ ਜਾ ਰਹੇ ਹਾਂ। ਜਿਹੜਾ ਜਿਨ੍ਹਾਂ ਨੇ ਉਹ ਚੀਜ਼ਾਂ ਦੇਖੀਆਂ ਏ, ਫਿਰ ਉਹਨਾਂ ਦੇ ਮਨ ਨੂੰ ਤਾਂ ਥੋੜ੍ਹੀ ਜਿਹੀ ਚੀਸ ਪੈਂਦੀ ਆ ਉਹਨਾਂ ਦੇ ਮਨ ਦੇ ਵਿੱਚ ਬਈ ਇਸ ਤਰ੍ਹਾਂ ਦਾ ਹੁੰਦਾ ਸੀ ਪੰਜਾਬ, ਇਕੱਠੇ ਖੇਡਿਆ ਕਰਦੇ ਸੀ। ਦੱਸਦੇ ਆ ਜਦੋਂ ਬਜ਼ੁਰਗ ਵੀ ਅਸੀਂ ਤਾਂ ਜੀ ਐਂ ਖੇਡਦੇ ਹੁੰਦੇ ਸੀ ਇਕੱਠੇ, ਫਲਾਣੇ ਦੇ ਚੱਲ ਜਾਣਾ, ਉਹਦੇ ਘਰ ਇਕੱਠੇ ਹੋ ਜਾਣੇ, ਫਿਰ ਉਹਦੀ ਮਾਤਾ ਨੇ ਪ ਪ੍ਰਸ਼ਾਦੇ ਪਕਾਉਣੇ। ਪਰ ਉਹ ਤਸਵੀਰ ਕਿਤੇ ਨਾ ਕਿਤੇ ਹੁਣ ਅਲੋਪ ਹੁੰਦੀ ਜਾ ਰਹੀ ਹੈ। ਪਰਮਾਤਮਾ ਕਿਰਪਾ ਕਰੇ, ਵਾਹਿਗੁਰੂ ਫਿਰ ਉਹੀ ਪੁਰਾਤਨ ਪੰਜਾਬ ਦੀ ਤਸਵੀਰ ਵੇਖੀਏ, ਆਪਸੀ ਭਾਈਚਾਰਕ ਸਾਂਝ ਵੇਖੀਏ, ਉਹ ਸਾਂਝਾਂ ਦੇਖੀਏ, ਉਹ ਪਿਆਰ, ਮੁਹੱਬਤ, ਮੋਹ ਦੁਬਾਰਾ ਤੋਂ ਵਾਹਿਗੁਰੂ ਕਰੇ ਪੰਜਾਬ ਪੰਜਾਬ ਬਣ ਜਾਵੇ। ਅਸੀਂ ਇੱਕ ਸੁਪਨਾ ਲੈ ਕੇ ਚੱਲੇ ਹੋਏ ਹਾਂ। ਖੈਰ, Binjal ਪਿੰਡ ਦੇ ਵਿੱਚ ਇਹ ਤਸਵੀਰ ਸੱਚਮੁੱਚ ਹੈਰਾਨ ਕਰਨ ਵਾਲੀ ਸੀ। ਗੁਰਪ੍ਰੀਤ ਸਿੰਘ ਦੇ ਨਾਲ jagdeep singh thali, punjabi lok channel. ਸੋ ਦੇਖੋ, ਆਪਾਂ ਆਪਣੇ ਘਰ ਨੂੰ ਜਾ ਰਹੀਆਂ ਮੱਝਾਂ ਹੁਣ। ਆ ਦੇਖੋ, ਉਧਰ ਆਪਣੇ ਚਲੇ ਗਈਆਂ ਤੇ ਇੱਧਰੋਂ ਕੁਝ ਮੱਝਾਂ ਇੱਧਰ ਜਾ ਰਹੀਆਂ। ਕੋਈ ਨਹੀਂ ਨਾਲ ਹੈਗਾ, ਇਹਨਾਂ ਨੇ ਆਪੋ ਆਪ ਆਪਣੇ ਆਪ ਆਪੋ ਆਪਣੇ ਘਰ ਚਲੇ ਜਾਣਾ। ਉਹ ਦੇਖੋ ਮੁੜ ਗਈ, ਉਹ ਵੜ ਗਈ। ਸੋ ਸਾਰੀ ਪਹਿਚਾਣ ਆ ਮੱਝਾਂ ਨੂੰ ਵੀ ਕਿਹੜੇ ਕਿ ਕਿਹੜਾ ਕਿਹਦਾ ਘਰ ਹੈ। ਇਹ ਨਹੀਂ ਵੀ ਇੱਧਰ ਉੱਧਰ ਚਲੇ ਗਈਆਂ ਜੀ। ਵੈਸੇ ਅਸੀਂ ਆਮ ਤੌਰ ਤੇ ਦੇਖਦੇ ਖੁੱਲੀ ਮੱਝ ਛੱਡ ਦਈਦੀ ਆ, ਫਿਰ ਅਨਾਉਂਸਮੈਂਟਾਂ ਵੀ ਗੁਰੂ ਘਰਾਂ 'ਚ ਦੇਖੀਆਂ ਹੀ ਆ ਹੁੰਦੀਆਂ ਵੀ ਭਾਈ ਕਿਸੇ ਦੀ ਮੱਝ ਇੱਥੇ ਆ ਗਈ ਜਾਂ ਕਿਸੇ ਦੀ ਗੁੰਮ ਗਈ। ਪਰ ਇਹ ਉਹ ਮੱਝਾਂ ਨੇ ਜਿਨ੍ਹਾਂ ਨੂੰ ਸਮਝਦਾਰ ਪਸ਼ੂ ਵੀ ਕਿਹਾ ਜਾ ਸਕਦਾ। ਉਹ ਦੇਖੋ ਘਰ ਵੜ ਰਹੀਆਂ ਆਪਣੇ ਆਪ। ਆਹ ਦੇਖੋ ਜੀ, ਆਪਣੇ ਘਰ ਵੜ ਗਈਆਂ ਆਪਣੇ ਆਪ। ਵਾਹ ਬਈ ਵਾਹ, ਕਮਾਲ ਕਰਤੀ। ਆਪ ਚਲੇ ਗਈਆਂ ਤੇ ਕੋਈ ਨਹੀਂ ਮਗਰ ਲੋ।